ਕੈਨੇਡਾ ਦੇ ਵਿੱਚ ਹੋਈਆਂ ਸੰਸਦੀ ਚੋਣਾਂ ਦੇ ਵਿੱਚ ਮੋਗਾ ਦੇ ਨਾਲ ਸੰਬੰਧਿਤ ਸੁਖਮਨ ਸਿੰਘ ਗਿੱਲ ਤੇ ਅਮਨਪ੍ਰੀਤ ਸਿੰਘ ਗਿੱਲ, ਜਿਨ੍ਹਾਂ ਦੀ ਸ਼ਾਨਦਾਰ ਜਿੱਤ ਹੋਈ ਹੈ। ਤਾਂ ਦੱਸ ਦਈਏ ਕਿ ਜਿੱਥੇ 25 ਸਾਲ ਦੇ ਸੁਖਮਨ ਗਿੱਲ ਅਬਾਟਸਫੋਰਡ ਦਕਸ਼ਨੀ ਲੈਗਲੀ ਸੀਟ ਤੋਂ ਕੰਜ਼ਰਵੇਟਿਵ ਪਾਰਟੀ ਦੇ ਉਮੀਦਵਾਰ ਦੇ ਤੌਰ ਤੇ ਜਿੱਤੇ ਨੇ ਤੇ ਸੰਸਦ ਬਣੇ ਨੇ, ਉਧਰ ਹੀ ਅਮਨਪ੍ਰੀਤ ਸਿੰਘ ਗਿੱਲ ਕੈਲਗਰੀ ਸਕਾਈਵਿਊ ਸੀਟ ਤੋਂ ਕੰਜ਼ਰਵੇਟਿਵ ਪਾਰਟੀ ਦੇ ਉਮੀਦਵਾਰ ਦੇ ਤੌਰ ਤੇ ਜਿੱਤ ਕੇ ਸੰਸਦ ਬਣੇ ਨੇ। ਤਾਂ ਦੱਸ ਦਈਏ ਕਿ ਸੁਖਮਨ ਸਿੰਘ ਗਿੱਲ, ਜਿਹਨਾਂ ਦੇ ਜੱਦੀ ਪਿੰਡ ਮੋਗਾ ਦੇ ਪਿੰਡ ਬੁੱਕਨਵਾਲਾ, ਜਿੱਥੇ ਉਹਨਾਂ ਦੇ ਪਿਤਾ ਦਾ ਇਹ ਕਹਿਣਾ ਹੈ ਕਿ ਪਿਛਲੇ 30 ਸਾਲਾਂ ਤੋਂ ਉਹ ਕੈਨੇਡਾ ਚਲਾ ਗਿਆ ਸੀ ਤੇ ਮੋਗਾ ਦੇ ਇਸ ਪਿੰਡ ਦੇ ਵਿੱਚ ਉਹਨਾਂ ਦੇ ਪਿਤਾ ਦੇ ਰਿਸ਼ਤੇਦਾਰ ਰਹਿੰਦੇ ਨੇ। ਤਾਂ ਸੁਖਮਨ ਸਿੰਘ ਗਿੱਲ ਜੋ ਕਿ ਕੈਨੇਡਾ ਦੇ ਵਿੱਚ ਜਿੱਤੇ ਨੇ, ਤਾਂ ਉਹਨਾਂ ਦੇ ਪਿੰਡ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਲੱਡੂ ਵੰਡੇ ਜਾ ਰਹੇ ਨੇ। ਉਧਰ ਅਮਨਪ੍ਰੀਤ ਸਿੰਘ ਦੇ ਪਿਤਾ ਮੋਗਾ ਸ਼ਹਿਰ ਦੇ ਹਾਕਮ ਦਾ ਅਗਵਾੜ ਦੇ ਨਿਵਾਸੀ ਨੇ। ਦੱਸ ਦਈਏ ਕਿ ਜਿੱਥੇ ਪਿਛਲੇ ਲੰਬੇ ਸਮੇਂ ਤੋਂ ਕੈਨੇਡਾ ਦੇ ਵਿੱਚ ਰਹਿੰਦੇ ਨੇ, ਕਾਫੀ ਰਿਸ਼ਤੇਦਾਰ ਮੋਗਾ ਦੇ ਵਿੱਚ ਨੇ ਤੇ ਸਵੇਰੇ ਮੋਗਾ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਪਾਈ ਗਈ ਹੈ। ਤੇ ਇਸ ਮੌਕੇ ਮੋਗਾ ਪਹੁੰਚੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਨੇ ਮੋਗਾ ਦੇ ਐਮਐਲਏ ਡਾਕਟਰ ਅਮਨਦੀਪ ਕੌਰ ਦੇ ਨਾਲ ਸ਼ਹਿਰ ਵਾਸੀਆਂ ਨੂੰ ਵੀ ਵਧਾਈ ਦਿੱਤੀ ਹੈ।
ਅੱਜ ਤਾਂ ਖੁਸ਼ੀ ਦਾ ਮੌਕਾ ਜੀ, ਕਿਉਂਕਿ ਅਮਨਪ੍ਰੀਤ ਸਿੰਘ ਜਿਹੜੇ ਕੈਨੇਡਾ ਕੈਲਗਰੀ ਰਹੇ ਤੋਂ ਅੱਜ MP ਜਿੱਤ ਗਏ ਆ। ਸਾਨੂੰ ਬਹੁਤ ਚਾਅ ਵਾ। ਅਸੀਂ ਅੱਜ ਲੱਡੂ ਵੰਡੇ ਆ, ਆਂਢ ਗੁਆਂਢ ਸਾਰੇ ਖੁਸ਼ੀਆਂ ਮਨਾਈਆਂ ਵਾ।
ਕਿੱਦਾਂ ਦਾ ਲੱਗ ਰਿਹਾ ਜੀ ਅੱਜ?
ਬਹੁਤ ਵਧੀਆ ਮਹਿਸੂਸ ਹੋ ਰਿਹਾ। ਉਹਨਾਂ ਨੂੰ ਪਹਿਲਾਂ ਹੀ ਬਚਪਨ ਤੋਂ ਹੀ ਸੇਵਾ ਕਰਨ ਦਾ ਚਾਅ ਸੀਗਾ। ਪਹਿਲਾਂ ਉਹ ਗੁਰਦੁਆਰੇ ਦੇ ਪ੍ਰਧਾਨ ਰਹੇ ਆ, ਹੁਣ ਉਹ MP ਬਣ ਕੇ ਸਟੂਡੈਂਟਾਂ ਦੀ ਮਦਦ ਕਰਨਗੇ ਅਤੇ ਆਪਣੇ ਇੰਡੀਆ ਅਤੇ ਇੱਕ ਜਿਹੜਾ ਹੈਗਾ ਕੈਨੇਡਾ ਦਾ ਕੋਈ ਆਪਸ 'ਚ ਫਰਕ ਆ, ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰਨਗੇ।
ਪੰਜਾਬੀ ਬਹੁਤ ਨੇ, ਕਿਉਂਕਿ ਹੁਣ ਕੈਨੇਡਾ ਨੂੰ ਮਿੰਨੀ ਪੰਜਾਬ ਕਿਹਾ ਜਾਂਦਾ ਹੈ।
ਹਾਂਜੀ।
ਕਿ ਕਿੰਨੀਆਂ ਕੁ ਸਮੱਸਿਆਵਾਂ ਨੂੰ ਹੱਲ ਕਰਨ ਦੇ ਚਾਂਸਸ ਬਣਦੇ ਨੇ?
ਸਟੂਡੈਂਟ ਦੀ ਸਮੱਸਿਆ ਨੂੰ ਸਭ ਤੋਂ ਪਹਿਲ ਦਿੱਤੀ ਜਾਊਗੀ। ਫਿਰ ਕੋਈ ਗੁਰਦੁਆਰੇ ਦਾ ਮਤਲਬ ਵੀ ਕੋਈ ਸਮੱਸਿਆ ਆਉਂਦੀ ਆ, ਉਹ ਵੀ ਪੰਜਾਬੀਆਂ ਲਈ ਸਭ ਤੋਂ ਜ਼ਿਆਦਾ ਹੈਗਾ ਵਾ ਸਮੱਸਿਆ, ਉਹ ਵੀ ਠੀਕ ਕਰਨਗੇ।
ਉਹ ਵੀ ਪੰਜਾਬੀਆਂ ਦਾ।
ਬਾਕੀ ਹੋਰ ਕੋਈ ਵੀ ਹੋਵੇ, ਕੋਸ਼ਿਸ਼ ਕਰਨਗੇ ਵੀ ਵਧੀਆ ਕੰਮ ਹੋ ਸਕੇ।
ਕੀ ਨਾਂ ਜੀ ਤੁਹਾਡਾ?
ਸਿਮਰਜੀਤ ਕੌਰ ਜੀ।
ਸਿਮਰਜੀਤ ਜੀ, ਅੱਜ ਚਿਹਰੇ ਦੇ ਉੱਤੇ ਬਹੁਤ ਮੁਸਕਰਾਹਟ ਹੈ।
ਹਾਂਜੀ, ਬਿਲਕੁਲ, ਹਾਂਜੀ।
ਤੇ ਕੀ ਕਾਰਨ ਹੈਗਾ ਇਹਦਾ? ਵੱਡਾ ਕਾਰਨ ਕੀ ਸਮਝਦੇ ਹੋ ਤੁਸੀਂ?
ਇਹ ਤਾਂ ਬਸ ਮੇਰਾ ਭਰਾ ਕਾਮਯਾਬ ਮਿਲਿਆ ਹੋਏ ਅੱਜ, ਤਾਂ ਉਹਨਾਂ ਦੀ ਕਾਮਯਾਬੀ ਦਾ ਇਹੀ ਹੈਗਾ।
MP ਬਣੇ ਨੇ ਜੀ।
MP ਬਣੇ, ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੋਈ ਉਹਨਾਂ ਦੇ ਜਿੱਤੇ ਦੀ। ਤਾਂ ਉਹਨਾਂ ਨੇ ਮੋਗੇ ਦਾ ਨਾਮ ਰੋਸ਼ਨ ਕੀਤਾ ਹੋਇਆ। ਇੱਥੋਂ ਪੜ੍ਹ ਲਿਖ ਕੇ ਉਹ ਕੈਨੇਡਾ 'ਚ ਉਹਨਾਂ ਨੇ ਜਾ ਕੇ ਮੱਲਾਂ ਮਾਰੀਆਂ ਵਾ, ਤਾਂ ਇਸ ਕਰਕੇ ਬਹੁਤ ਜ਼ਿਆਦਾ ਖੁਸ਼ੀ ਹੈ, ਹਾਂਜੀ।
ਕਿੱਦਾਂ ਦਾ ਉਹਨਾਂ ਦਾ ਰੂਟੀਨ ਕਿੱਦਾਂ ਦਾ ਸੀਗਾ ਜਦੋਂ?
ਉਹਨਾਂ ਦਾ ਸ਼ੁਰੂ ਤੋਂ ਹੀ ਇਸ ਤਰ੍ਹਾਂ ਸੀਗਾ, ਉਹਨਾਂ ਦਾ ਵੀ ਲੋਕ ਸੇਵਾ ਵੱਲ ਵੱਧ ਧਿਆਨ ਸੀਗਾ। ਪਹਿਲਾਂ ਜਾ ਕੇ ਉਹ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਬਣੇ, ਉਸ ਤੋਂ ਬਾਅਦ ਉਹਨਾਂ ਨੇ ਹੌਲੀ ਹੌਲੀ ਜਾ ਕੇ ਜਿਵੇਂ ਕਰੋਨਾ ਦੇ ਵਿੱਚ ਸੀਗੇ ਪ੍ਰੋਬਲਮਸ ਆਈਆਂ ਸੀਗੀਆਂ, ਸਾਰੀਆਂ ਉਹਨਾਂ ਨੇ ਸੋਲਵ ਕੀਤੀਆਂ। ਅੱਗੇ ਵੱਧ ਕੇ ਉਹਨਾਂ ਨੇ ਲੋਕਾਂ ਦੀ ਸੇਵਾ ਕੀਤੀ, ਸਟੂਡੈਂਟਾਂ ਦਾ ਬਹੁਤ ਸਾਥ ਦਿੱਤਾ ਸੀਗਾ। ਇਸ ਕਰਕੇ ਫਿਰ ਹੌਲੀ ਹੌਲੀ ਬਸ ਉਹਨਾਂ ਨੂੰ ਅੱਜ ਵਾਹਿਗੁਰੂ ਜੀ ਨੇ ਉਹਨਾਂ ਨੂੰ ਕਾਮਯਾਬੀ ਬਖਸ਼ੀ ਆ ਅਤੇ ਬਹੁਤ ਜ਼ਿਆਦਾ ਖੁਸ਼ੀ ਆ ਸਾਨੂੰ ਸਾਰੇ ਏਰੀਏ ਵਾਲਿਆਂ ਨੂੰ।
ਕਿੱਦਾਂ ਖੁਸ਼ੀ ਮਨਾ ਰਹੇ ਹੋ ਜੀ ਅੱਜ?
ਅਸੀਂ ਨੱਚ ਟੱਪ ਕੇ, ਵਧਾਈਆਂ, ਲੱਡੂ, ਮਠਿਆਈਆਂ ਖਵਾ ਕੇ।
ਸਵੇਰ ਦੇ ਅਸੀਂ ਇਹਨਾਂ ਗੱਲਾਂ 'ਚ ਪਟਾਕੇ ਚਲਾ ਕੇ, ਹਾਂਜੀ।
ਜਸ਼ਨਪ੍ਰੀਤ ਕੌਰ।
ਜਸ਼ਨ, ਅੱਜ ਜਸ਼ਨ ਮਨਾਏ ਜਾ ਰਹੇ ਘਰੇ?
ਹਾਂਜੀ, ਬਹੁਤ ਜ਼ਿਆਦਾ, ਇੰਨੀ ਜ਼ਿਆਦਾ ਖੁਸ਼ੀ ਹੋ ਰਹੀ ਹੈ, ਬਹੁਤ ਜ਼ਿਆਦਾ।
ਕੀ ਕਾਰਨ ਹੈ ਬੜੀ ਖੁਸ਼ੀ ਦਾ ਜੀ?
ਮੇਰੇ ਮਾਮਾ ਜੀ ਜਿੱਤੇ ਆ, MP ਬਣੇ ਉਹ ਕੈਲਗਰੀ 'ਚ।
ਕੈਲਗਰੀ 'ਚ।
ਇੱਕ ਸਾਨੂੰ ਇਹ ਟੈਨਸ਼ਨ ਨਹੀਂ ਹੁੰਦੀ ਕਿਉਂਕਿ ਮੇਰਾ ਬ੍ਰਦਰ ਹੁਣੀ ਉੱਥੇ ਆ, ਸਾਰੀ ਰਿਪੋਰਟ ਸਾਨੂੰ ਮਿਲ ਜਾਂਦੀ ਆ ਕਿ ਕੋਈ ਪ੍ਰੋਬਲਮ ਤਾਂ ਨਹੀਂ ਚੱਲ ਰਹੀ ਉੱਥੇ, ਇਹ ਸਭ ਕੁਛ।
ਹਾਂ, ਹੁਣ ਮਾਮਾ ਐਮ ਜੀ ਬਣ ਗਏ, MP ਬਣ ਗਏ ਨੇ, ਫਿਰ ਤਾਂ ਹੁਣ ਸਾਰਾ ਮੋਗਾ।
ਹਾਂਜੀ, ਪੂਰੇ ਜ਼ਿਆਦਾ, ਮਤਲਬ ਇੰਨਾ ਮਾਣ ਹੋ ਰਿਹਾ ਕਿ ਖੁਸ਼ੀ ਮਤਲਬ ਦੱਸੀ ਨਹੀਂ ਜਾ ਰਹੀ, ਕਿ ਐਕਸਪ੍ਰੈਸ ਨਹੀਂ ਕਰ ਸਕਦੀ ਮੈਂ।
ਕਿੱਦਾਂ ਮਨਾਈ ਖੁਸ਼ੀ ਫਿਰ ਤੁਸੀਂ?
ਅਸੀਂ ਪਹਿਲਾਂ ਪਟਾਕੇ ਚਲਾਏ, ਫਿਰ ਨੱਚੇ ਟੱਪੇ, ਫਿਰ ਹੁਣ ਲੱਡੂ ਵੰਡ ਰਹੇ ਹਾਂ, ਸਾਰਾ ਆਂਢ ਗੁਆਂਢ ਆਇਆ ਹੋਇਆ ਸਾਡਾ।
ਵਧਾਈਆਂ। ਬੋਲੀ ਬੋਲੀ ਪਾਈਆਂ?
ਹਾਂਜੀ, ਵਾਧੂ।
ਹੋ ਜੇ ਫਿਰ, ਹੋ ਜੇ ਕੋਈ।
ਇਸ ਟਾਈਮ
ਮੇਰੇ ਜਿੱਤਣ ਦਾ ਗੋਡੇ ਗੋਡੇ।
ਗੋਡੇ ਚਾਅ।
ਹਰਿਆ ਹਰਿਆ ਘਾਹ ਵੀਰੇ ਦੇ ਜਿੱਤਣ ਦਾ,
ਗੋਡੇ ਗੋਡੇ ਚਾਅ ਵੀਰੇ ਦੇ ਜਿੱਤਣ ਦਾ, ਗੋਡੇ ਗੋਡੇ ਚਾਅ ਵੀਰੇ ਦੇ ਜਿੱਤਣ ਦਾ।
ਸਰ, ਸਭ ਤੋਂ ਬੜੀ ਖੁਸ਼ੀ ਦੀ ਗੱਲ ਹੈਗੀ ਹੈ ਕਿ ਕੈਨੇਡਾ ਦੇ ਵਿੱਚ ਇਲੈਕਸ਼ਨ ਹੋਏ ਸੀ ਔਰ ਸਾਡੇ ਮੋਗੇ ਜ਼ਿਲ੍ਹੇ ਦੇ ਦੋ ਜਿਹੜੇ ਉੱਥੇ ਦੇ NRI ਹੈਗੇ ਨੇ, ਉਹ ਅੱਜ MP ਬਣੇ ਨੇ।
ਮੈਂ ਸਰਦਾਰ ਅਮਨਪ੍ਰੀਤ ਸਿੰਘ ਗਿੱਲ ਔਰ ਸਰਦਾਰ ਸੁਖਮਨ ਸਿੰਘ ਗਿੱਲ ਹੋਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਉਹ ਅੱਜ ਦੇ ਦਿਨ ਉਹ ਕੈਨੇਡਾ ਦੇ ਵਿੱਚ MP elect ਹੋਏ ਆ ਔਰ ਉੱਥੋਂ ਦੇ ਉਹਨਾਂ ਦੇ ਸਾਰੇ ਪਰਿਵਾਰ ਨੂੰ, ਸਾਰੇ ਮੋਗੇ ਜ਼ਿਲ੍ਹੇ ਨੂੰ, ਸਾਰੇ ਪੰਜਾਬ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ ਹੈ ਔਰ ਆਸ ਕਰਦਾ ਕਿ ਉਹ ਮਨੁੱਖਤਾ ਦੀ ਸੇਵਾ ਕਰਨਗੇ, ਆਪਣੇ ਦੇਸ਼ ਦੀ ਸੇਵਾ ਕਰਨਗੇ ਔਰ ਸਾਡੇ ਦੋਹਾਂ ਦੇਸ਼ਾਂ ਦੇ ਰਿਸ਼ਤੇ ਜਿਹੜੇ ਉਹਨਾਂ ਨੂੰ ਉਹ ਹੋਰ ਮਜ਼ਬੂਤ ਕਰਨਗੇ, ਕਿਉਂਕਿ ਮੇਰਾ ਖਿਆਲ ਹੈ ਵੀ ਹਰੇਕ ਪੰਜਾਬੀ ਦਾ ਸੈਕਿੰਡ ਘਰ ਹੁਣ ਉੱਥੇ ਕੈਨੇਡਾ ਬਣ ਚੁੱਕਿਆ। ਸੋ ਸਾਨੂੰ ਜਿੰਨਾ ਪਿਆਰ ਇੱਥੋਂ ਦਾ ਆਉਂਦਾ, ਉਨਾ ਹੀ ਉੱਥੋਂ ਦਾ ਆਉਂਦਾ। ਸੋ ਦੋਨਾਂ ਦੇਸ਼ਾਂ ਦੇ ਰਿਸ਼ਤਿਆਂ ਨੂੰ ਉਹ ਮਜ਼ਬੂਤ ਕਰਾਉਣਗੇ।
ਅੱਜ ਮੋਗਾ ਪਹੁੰਚੇ ਸੀ ਜੀ, ਸਵਰਗੀ ਸ਼੍ਰੀ ਸ਼ਾਮ ਲਾਲ ਥਾਪਰ ਜੀ ਦੀ ਬਰਸੀ ਸੀਗੀ 50ਵੀਂ, ਜਨਤਾ ਨੂੰ ਵੀ ਮਿਲੇ ਹੋ, ਕੀ ਕਹੋਗੇ?
ਦੇਖੋ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਗੁਰੂ ਸਾਹਿਬ ਦਾ ਹੁਕਮ ਹੈ। ਸੋ ਉਸੇ ਮੈਨੂੰ ਲੱਗਦਾ ਵੀ ਗੁਰੂ ਸਾਹਿਬ ਦੀ ਕਿਰਪਾ ਹੋਈ ਹੈ ਡਾਕਟਰ ਮਾਲਤੀ ਥਾਪਰ, ਡਾਕਟਰ ਪਵਨ ਥਾਪਰ ਹੋਰਾਂ ਤੇ ਕਿ ਇਹਨਾਂ ਨੇ ਆਪਣੇ ਬਜ਼ੁਰਗ ਸਵਰਗੀ ਸ਼੍ਰੀ ਸ਼ਾਮ ਲਾਲ ਥਾਪਰ ਜੀ, ਜਿਹੜੇ ਕਿ ਸ਼ਹੀਦ ਸੁਖਦੇਵ ਹੋਰਾਂ ਦੇ ਭਤੀਜੇ ਨੇ ਔਰ ਜਿਨ੍ਹਾਂ ਨੇ ਦੇਸ਼ ਦੇ ਵਿੱਚ ਸੇਵਾ ਕੀਤੀ, ਆਜ਼ਾਦੀ ਦੇ ਵਿੱਚ, ਆਜ਼ਾਦੀ ਸੰਗਰਾਮ ਦੇ ਵਿੱਚ ਹਿੱਸਾ ਪਾਇਆ, ਬਾਅਦ ਦੇ ਵਿੱਚ ਰਾਜਨੀਤੀ ਦੇ ਵਿੱਚ ਵੀ ਉਹਨਾਂ ਨੇ ਸੇਵਾ ਕੀਤੀ, ਉਹਨਾਂ ਨੂੰ ਯਾਦ ਕੀਤਾ ਔਰ ਦੇਸ਼ ਦੇ ਕੋਨੇ-ਕੋਨੇ ਤੋਂ ਆਜ਼ਾਦੀ ਘੁਲਾਟੀ ਪਰਿਵਾਰਾਂ ਨੂੰ ਇਕੱਠਿਆ ਕੀਤਾ। ਇਹ ਬੜਾ ਵੱਡਾ ਉਹਨਾਂ ਦਾ ਕਰਮ ਹੈ। ਸੋ ਪਰਮਾਤਮਾ ਇਹਨਾਂ ਨੂੰ ਲੰਬੀ ਉਮਰ ਦੇਵੇ, ਤੰਦਰੁਸਤੀਆਂ ਦੇਵੇ ਔਰ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ।
ਸਪੀਕਰ ਸਾਹਿਬ, ਪੰਜਾਬ ਵਾਸੀਆਂ ਨੂੰ ਇੱਕ ਤੁਹਾਡੇ ਵੱਲੋਂ ਅਸੀਂ ਮੈਸੇਜ ਦੇਣਾ, ਕਿਉਂਕਿ ਅਸੀਂ ਇੱਕ ਅਲਟੀਮੇਟਮ ਲੈ ਲਿਆ ਕਿ ਪੰਜਾਬ ਦੇ ਵਿੱਚ ਅਸੀਂ 31 ਤਰੀਕ ਤੱਕ ਜਿਹੜਾ ਨਸ਼ਾ ਖਤਮ ਕਰ ਦੇਣਾ ਔਰ ਪੰਜਾਬ ਨੂੰ ਨਸ਼ਾ ਮੁਕਤ ਕਰਨਾ।
ਦੇਖੋ ਜੀ, ਸਰਕਾਰ ਨੇ ਬੜੀ ਫੈਸਲਾਕੁੰਨ ਜਿਹੜੀ ਹੈ, ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ ਔਰ ਜਿਹਦਾ ਅਸਰ ਅੱਜ ਮੁਹੱਲਿਆਂ ਦੇ ਵਿੱਚ ਦਿਖਾਈ ਦੇ ਰਿਹਾ, ਪਿੰਡਾਂ ਦੇ ਵਿੱਚ ਦਿਖਾਈ ਦੇ ਰਿਹਾ, ਸੱਥਾਂ ਦੇ ਵਿੱਚ ਬੈਠੇ ਬਜ਼ੁਰਗ ਜਿਹਦੇ ਬਾਰੇ ਕਹਿ ਰਹੇ ਆ ਕਿ ਇਹਦਾ ਅਸਰ ਹੋ ਰਿਹਾ। ਸੋ ਇਹ ਫੈਸਲਾਕੁੰਨ ਜੰਗ ਹੈ, ਇਹਦੇ 'ਚ ਕਿਸੇ ਵੀ ਤਰ੍ਹਾਂ ਦੀ ਕਿਸੇ ਨਾਲ ਕੋਈ ਲਿਹਾਜ਼ ਨਹੀਂ ਕੀਤੀ ਜਾ ਰਹੀ ਔਰ ਜਿਹੜਾ ਚਿੱਟਾ ਮੁਕਤ ਕਰਨ ਦਾ ਜਿਹੜਾ ਇਹ ਤਹੱਈਆ ਜਿਹੜਾ ਇਹ ਕੀਤਾ, ਜਿਹੜੀ ਡੇਟ ਦਿੱਤੀ ਹੈ, ਮੈਂ ਆਸ ਕਰਦਾ ਵੀ ਉਸ ਦਿਨ ਤੱਕ ਅਸੀਂ ਇਹ ਕਰ ਲਾਂਗੇ।
ਮੋਗਾ ਵਿਧਾਨ ਸਭਾ ਹਲਕਾ ਸੇ ਦੋ NRI जो है वो कनाडा में MP बने हैं।
नमस्कार जी। हमारे मोगा ज़िला और पूरे पंजाब के लिए बड़ी आज मान महसूस हुआ जब हमारे मोगा जिला के दो मेंबर ऑफ पार्लियामेंट कनाडा में चुने गए, सरदार अमनप्रीत सिंह गिल और सुखमन गिल जी को और उनके सभी परिवार को, मोगा निवासियों को और पूरे पंजाब वासियों को उन पे गर्व है। और बड़े मान वाली बात है कि हमारे पंजाबी आज बाहर देशों में भी, फॉरेन कंट्रीज़ में भी जो है अपनी सेवा निभा रहे हैं और उनको बेस्ट विशेज़ हैं उनके पॉलिटिकल कैरियर के लिए। सो हम सभी को बहुत खुशी है।